ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਨੀ ਹੈ ਕਿ ਆ ਜੋ ਪੰਦਰਾਂ ਦਿਨ ਮੂਹਰੇ ਆ ਰਹੇ ਆ, ਇਹਨਾਂ ਪੰਦਰਾਂ ਦਿਨਾਂ ਦੇ ਵਿੱਚ ਸਾਨੂੰ ਕੀ ਕੀ ਕਰਮ ਕਰਨੇ ਚਾਹੀਦੇ, ਕੀ ਕੀ ਨਹੀਂ ਕਰਮ ਕਰਨੇ ਚਾਹੀਦੇ, ਆਪਾਂ ਅੱਜ ਇਹਦੇ ਬਾਰੇ ਗੱਲ ਕਰਨੀ ਹੈ। ਕਿਉਂਕਿ ਕੱਲ੍ਹ ਸੰਗਰਾਂਦ ਹੈ, ਸੰਗਰਾਂਦ ਤੋਂ ਬਾਅਦ ਫਿਰ ਸਰਾਧ ਸ਼ੁਰੂ ਹੋ ਜਾਣੇ ਆ ਅਤੇ ਆਪਾਂ ਸਭ ਜਾਣਦੇ ਹਾਂ ਸਰਾਧਾਂ ਦੇ ਵਿੱਚ ਬਹੁਤ ਕਰਮ ਕੀਤੇ ਜਾਂਦੇ ਆ। ਸੋ ਪਰ ਆਪਾਂ ਕੁਝ ਗੱਲਾਂ ਇਹੋ ਜਿਹੀਆਂ ਵੀ ਸਾਂਝੀਆਂ ਕਰਾਂਗੇ ਜੋ ਕਿ ਕਈ ਵਾਰ ਕਈਆਂ ਨੂੰ ਨਹੀਂ ਪਤਾ ਹੁੰਦਾ ਕਿਸੇ ਗੱਲ ਦਾ। ਸੋ ਵੀਡੀਓ ਨੂੰ ਪੂਰੀ ਜ਼ਰੂਰ ਸੁਣ ਲੈਣਾ ਜੀ। ਸੋ ਵੀਡੀਓ ਨੂੰ ਸੁਣ ਕੇ ਸਮਝਣ ਦੀ ਵੀ ਕੋਸ਼ਿਸ਼ ਕਰਨੀ ਆ ਅਤੇ ਇੱਥੇ ਆਪਾਂ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਜੇਕਰ ਕੋਈ ਅੱਜ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜਿਆ ਹੈ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇਹ ਵੀ ਇੱਕ ਤੁਹਾਡਾ ਕੀਤਾ ਹੋਇਆ ਚੰਗਾ ਕਰਮ ਹੀ ਹੋਵੇਗਾ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰੀਏ, ਪਹਿਲਾਂ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਇਹ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਰਾਤ ਸਾਤੋਂ ਵੀਡੀਓ ਸੁਣਨੀ ਹੋਈ, ਸਵੇਰੇ ਜਦੋਂ ਵੀਰਵਾਰ ਸੀ ਅਸੀਂ ਸੇਵਾ ਕਰ ਰਹੇ ਸੀ, ਉਸ ਸਮੇਂ ਵੀਡੀਓ ਸੁਣੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮਨ ਨੂੰ ਬਹੁਤ ਵਧੀਆ ਲੱਗਦਾ ਹੈ, ਮਨ ਸ਼ਾਂਤ ਹੁੰਦਾ ਹੈ, ਮਨ ਨੂੰ ਆਨੰਦ ਆਉਂਦਾ ਹੈ। ਇਹ ਉਦੋਂ ਆਉਂਦੀਆਂ ਹੈ ਸਭ ਨਿਸ਼ਾਨੀਆਂ ਜਦੋਂ ਮਾਲਕ ਦੀ ਕਿਰਪਾ ਹੁੰਦੀ ਹੈ। ਸੋ ਇਹ ਲਿਖਦੇ ਨੇ ਕਿ ਬਹੁਤ ਆਨੰਦ ਆਇਆ। ਸੋ ਦੇਖੋ ਜੀ, ਜਦੋਂ ਵੀ ਅਸੀਂ ਕਿਸੇ ਗੱਲ ਨੂੰ ਸੀਰੀਅਸ ਹੋ ਕੇ ਲਵਾਂਗੇ, ਕੋਈ ਸੋਚ ਵਿਚਾਰ ਕਰਾਂਗੇ ਤੇ ਉਹ ਮਨ ਨੂੰ ਗੱਲ ਚੰਗੀ ਲੱਗੇਗੀ। ਸੋ ਜਦੋਂ ਅਸੀਂ ਉੱਪਰਲੇ ਮਨੋਂ ਹੀ ਕਰਮ ਕਰਦੇ, ਉੱਪਰਲੇ ਮਨੋਂ ਸੇਵਾ ਕਰਦੇ ਹਾਂ ਤੇ ਉਹਦੇ ਬਾਰੇ ਸਾਨੂੰ ਗਿਆਨ ਨਹੀਂ ਹੁੰਦਾ, ਪਰ ਜੋ ਅਸੀਂ ਦਿਲ ਲਗਾ ਕੇ, ਮਨ ਲਗਾ ਕੇ ਕੰਮ ਜਾਂ ਕਰਮ ਕਰਦੇ ਹਾਂ, ਉਹਦੇ ਵਿੱਚ ਆਨੰਦ ਆਉਂਦਾ ਹੈ। ਸੋ ਸੇਵਾ ਕਰਨ ਦਾ ਫਲ ਹੀ ਇੱਥੋਂ ਪਤਾ ਚੱਲਦਾ ਕਿ ਮਿਲ ਰਿਹਾ ਆ ਕਿ ਮਨ ਨੂੰ ਸ਼ਾਂਤੀ ਮਿਲਦੀ ਆ, ਆਨੰਦ ਆਉਂਦਾ ਹੈ। ਸੋ ਮਨ ਸ਼ਾਂਤ ਹੋ ਜਾਂਦਾ ਹੈ, ਚੰਗੀ ਗੱਲ ਸੁਣ ਕੇ ਖੁਸ਼ੀ ਹੁੰਦੀ ਮਨ ਨੂੰ। ਸੋ ਇਹ ਸਭ ਸੇਵਾ ਸਫਲ ਹੋਣ ਦੀਆਂ ਹੀ ਨਿਸ਼ਾਨੀਆਂ ਹੁੰਦੀਆਂ ਆ, ਜਿਹਦੇ 'ਤੇ ਮਾਲਕ ਦੀ ਕਿਰਪਾ ਹੋ ਜਾਂਦੀ ਹੈ, ਉਹਨੂੰ ਗੱਲ ਆਪਣੇ ਆਪ ਸਮਝ ਆਉਣ ਲੱਗ ਪੈਂਦੀ, ਸਮਝ ਆਉਣ ਲੱਗ ਪਈ ਅਤੇ ਸਮਝੋ ਮਨ ਨੂੰ ਖੁਸ਼ੀ ਮਿਲਣ ਲੱਗ ਪਈ। ਸੋ ਚੰਗਾ ਕਰਮ ਕਰਨ ਦਾ ਇਹੀ ਫਾਇਦਾ ਹੈ, ਚੰਗੇ ਕਰਮ ਜਿੰਨੇ ਕਰੋਗੇ ਉਨੀ ਹੀ ਮਾਲਕ ਦੀ ਕਿਰਪਾ ਹੁੰਦੀ ਹੈ। ਸੋ ਚੰਗਾ ਕਰਮ ਹਮੇਸ਼ਾ ਹੀ ਕਰਦੇ ਰਹਿਣਾ ਚਾਹੀਦਾ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਕਰਦੇ ਹਾਂ ਕਿ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਵੀਡੀਓ ਨੂੰ ਸੁਣਦੇ ਹੋ, ਸਮਝਦੇ ਹੋ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਂ ਲੱਖ ਦਾਤਾ ਪੀਰ ਦੀ ਸੇਵਾ ਕਰਦੀ ਹਾਂ, ਪਰ ਮੇਰੇ ਘਰ ਵਾਲਾ ਦਾਰੂ ਪੀਣੋਂ ਨਹੀਂ ਹਟਦਾ। ਮੈਂ ਜਦੋਂ ਰੋਕਦੀ ਹਾਂ, ਘਰ ਵਿੱਚ ਕਲਾ ਕਲੇਸ਼ ਬਹੁਤ ਹੁੰਦਾ ਹੈ। ਸੋ ਦੇਖੋ ਜੀ, ਜਿੰਨਾ ਚਿਰ ਮਨ ਨੂੰ ਖੁਦ ਇਨਸਾਨ ਸਮਝਾਏਗਾ ਨਹੀਂ, ਜਿੰਨਾ ਚਿਰ ਖੁਦ ਨਹੀਂ ਝੁਕੇਗਾ, ਮਨ ਨੂੰ ਝੁਕਾਏਗਾ ਨਹੀਂ ਮਾਲਕ ਅੱਗੇ, ਉਨਾ ਚਿਰ ਮਾਲਕ ਵੀ ਕਿਰਪਾ ਨਹੀਂ ਕਰਦਾ। ਹੁਣ ਇੱਥੇ ਅਸੀਂ ਖੁਦ ਸੋਚ ਸੋਚ ਕੇ ਪਰੇਸ਼ਾਨ ਹੁੰਦੇ ਰਹਿੰਦੇ, ਅਰਦਾਸਾਂ ਬੇਨਤੀਆਂ ਕਰਦੇ ਹਾਂ ਕਿ ਆਹ ਗਲਤੀ ਆ ਇਨਸਾਨ ਕਰਨੋਂ ਹਟ ਜਾਵੇ। ਉਹਨੂੰ ਆਪਾਂ ਚੰਗੇ ਪਾਸੇ ਲਿਜਾਣ ਦੀ ਕੋਸ਼ਿਸ਼ ਇੱਕ ਕਰ ਸਕਦੇ ਹਾਂ। ਚੰਗੀ ਸੰਗਤ, ਚੰਗੀਆਂ ਗੱਲਾਂ ਸੁਣਾਓ ਉਹਨਾਂ ਨੂੰ, ਜੇਕਰ ਗੱਲ ਨਹੀਂ ਸਮਝ ਆਉਂਦੀ।
ਸੋ ਪਿਆਰ ਨਾਲ ਬੈਠ ਕੇ ਸਮਝਾ ਸਕਦੇ ਹਾਂ। ਸੋ ਸਮਝਣਾ ਨਾ ਸਮਝਣਾ ਇਹ ਮੂਹਰਲੇ ਦੀ ਮਰਜ਼ੀ ਹੈ। ਸੋ ਹੁਣ ਜੇ ਅਸੀਂ ਕਹੀਏ ਕਿ ਕਿਸੇ ਨੂੰ ਭੁੱਖ ਲੱਗੀ ਆ ਅਤੇ ਉਹਦੇ ਹਿੱਸੇ ਦੀ ਅਸੀਂ ਰੋਟੀ ਖਾ ਲਈਏ ਤਾਂ ਉਹਦਾ ਪੇਟ ਕਦੇ ਨਹੀਂ ਭਰੇਗਾ। ਸੋ ਜੇਕਰ ਸਾਨੂੰ ਭੁੱਖ ਲੱਗੀ ਹੈ ਤਾਂ ਸਾਨੂੰ ਇਹ ਭੁੱਖ ਮਿਟਾਉਣ ਲਈ ਰੋਟੀ ਖਾਣੀ ਪੈਣੀ ਆ। ਸੋ ਇਸ ਕਰਕੇ ਹੁਣ ਅਸੀਂ ਕਿਸੇ ਲਈ ਦੁਆਵਾਂ ਫਰਿਆਦਾਂ ਕਰੀ ਜਾਵਾਂਗੇ ਕਿ ਉਹ ਆਹ ਗਲਤੀ ਕਰਨੋਂ ਹਟ ਜਾਵੇ, ਪਰ ਜਿੰਨਾ ਚਿਰ ਉਹ ਇਨਸਾਨ ਖੁਦ ਨਹੀਂ ਝੁਕੇਗਾ, ਕਿਉਂਕਿ ਭੁੱਖ ਲੱਗਦੀ ਆ ਉਹਨੂੰ ਝੁਕਣਾ ਪੈਂਦਾ ਆ, ਖੁਦ ਨੂੰ ਬੁਰਕੀ ਤੋੜ ਕੇ ਮੂੰਹ ਵਿੱਚ ਪਾਉਣੀ ਪੈਂਦੀ। ਇਹ ਨਹੀਂ ਉੱਥੇ ਵੀ ਆਕੜ ਦਿਖਾਈ ਜਾਂਦੀ ਆ ਵੀ ਮੈਂ ਝੁਕਣਾ ਨਹੀਂ, ਮੈਂ ਰੋਟੀ ਖਾਣੀ ਨਹੀਂ, ਇੱਥੇ ਮੈਂ ਅੱਜ ਜਿੱਦ ਫੜ ਲਈ, ਕਿਉਂਕਿ ਭੁੱਖੇ ਪੇਟ ਲਈ ਬਹੁਤ ਕੁਝ ਕਰਨਾ ਪੈਂਦਾ ਹੈ। ਸੋ ਇਸੇ ਤਰ੍ਹਾਂ ਹੈ, ਜੇਕਰ ਅਸੀਂ ਪਰਮਾਤਮਾ ਮੂਹਰੇ ਝੁਕਦੇ ਨਹੀਂ, ਗਲਤੀਆਂ ਕਰਦੇ ਜਾਂਦੇ ਹਾਂ ਅਤੇ ਫਿਰ ਪਰਮਾਤਮਾ ਵੀ ਕਿਰਪਾ ਨਹੀਂ ਕਰਦਾ। ਜਿਸ ਦਿਨ ਇੱਕ ਵਾਰ ਹੀ ਕਹਿ ਦਿਓ ਕਿ ਮੈਂ ਆਹ ਹਰਕਤਾਂ ਨੂੰ ਛੱਡਣਾ ਹੈ, ਇਹ ਗਲਤੀਆਂ ਮੈਂ ਕਰਨੋਂ ਹਟਣਾ ਆ, ਮਾਲਕਾ ਕਿਰਪਾ ਕਰ ਦੇ, ਮਾਲਕ ਉਸ ਦਿਨ ਤੋਂ ਹੀ ਆਪਣੀ ਡਿਊਟੀ ਨਿਭਾਉਣੀ ਸ਼ੁਰੂ ਕਰ ਦਿੰਦਾ ਹੈ, ਜਿਹਦੀ ਵੀ ਤੁਸੀਂ ਸੇਵਾ ਕਰਦੇ ਹੋ। ਸੋ ਸਿਰਫ ਇੱਕ ਵਾਰ ਝੁਕਣਾ ਜ਼ਰੂਰੀ ਆ। ਪਰਮਾਤਮਾ ਤਾਂ ਖੁਦ ਦੇਖਦਾ ਹੈ, ਵੇਟ ਕਰਦਾ ਹੈ ਕਿ ਇਨਸਾਨ ਕਦ ਮੇਰੀ ਤਰਫ ਆਵੇ, ਮੇਰੇ ਨਾਲ ਜੁੜੇ, ਫਿਰ ਕਿਰਪਾ ਆਪਣੇ ਆਪ ਮਾਲਕ ਕਰ ਦਿੰਦਾ ਹੈ। ਸੋ ਜਿੰਨਾ ਚਿਰ ਖੁਦ ਨਹੀਂ ਇਨਸਾਨ ਝੁਕੇਗਾ, ਉਨਾ ਚਿਰ ਪਰਮਾਤਮਾ ਦੀ ਕਿਰਪਾ ਨਹੀਂ ਹੋਵੇਗੀ। ਜਿਸ ਦਿਨ ਖੁਦ ਮਨ ਬਣਾ ਲਿਆ ਤਾਂ ਫਿਰ ਮਾਲਕ ਨੇ ਕਿਰਪਾ ਆਪਣੇ ਆਪ ਕਰ ਦੇਣੀ ਹੈ ਜੀ।
ਹੁਣ
ਜੇ ਇਨਸਾਨ ਕਵੇ ਕਿ ਮੈਂ ਸਾਰੀ ਉਮਰ ਜਿੱਦ ਵਿੱਚ ਹੀ ਰਹਿਣਾ ਜਾਂ ਆਕੜ ਵਿੱਚ ਰਹਿਣਾ, ਝੁਕਣਾ ਨਹੀਂ, ਪਰ ਇੱਦਾਂ ਹੁੰਦੀ ਨਹੀਂ। ਕਦੇ ਨਾ ਕਦੇ ਹਾਲਾਤ ਇਹੋ ਜਿਹੇ ਜ਼ਰੂਰ ਬਣਦੇ ਆ ਕਿ ਜਿਸ ਦਿਨ ਫਿਰ ਝੁਕਣਾ ਪੈ ਜਾਂਦਾ ਆ। ਸੋ ਵੱਡੇ ਵੱਡੇ ਝੁਕ ਜਾਂਦੇ ਆ ਮਾਲਕ ਅੱਗੇ, ਕਿਉਂਕਿ ਉਹਨੇ ਸਾਨੂੰ ਇਸ ਦੁਨੀਆ 'ਤੇ ਭੇਜਿਆ ਹੈ। ਸੋ ਉਹਨੇ ਸਾਨੂੰ ਇਸ ਲਈ ਭੇਜਿਆ, ਇਨਸਾਨੀ ਜਾਮਾ ਦਿੱਤਾ ਕਿ ਅਸੀਂ ਚੰਗੇ ਕਰਮ ਕਰੀਏ, ਪਰ ਅਸੀਂ ਇੱਥੇ ਪਾਪ ਕਰ ਰਹੇ ਹਾਂ, ਮਾੜੇ ਕਰਮ ਕਰ ਰਹੇ ਹਾਂ। ਇਹਨਾਂ ਦੀ ਸਜ਼ਾ ਬਹੁਤ ਭਿਆਨਕ ਹੈ, ਜੋ ਕਿ ਭੋਗਣੀ ਹੀ ਪੈਣੀ ਆ। ਉਹ ਕਿਸੇ ਨੇ ਨਹੀਂ ਫਿਰ ਭੋਗਣੀ, ਉਹ ਖੁਦ ਹੀ ਇਨਸਾਨ ਨੂੰ ਭੁਗਤਣਾ ਪੈਣਾ ਸਭ ਕੁਛ ਜੋ ਕੀਤਾ ਹੈ। ਸੋ ਜੇਕਰ ਅਸੀਂ ਚੰਗਾ ਕਰਮ ਕਰ ਲਵਾਂਗੇ, ਅੱਜ ਇਹ ਗਲਤੀਆਂ ਨੂੰ ਛੱਡ ਦੇਵਾਂਗੇ। ਇੱਕ ਹੁੰਦਾ ਆ ਜਾਣ ਬੁੱਝ ਕੇ ਗਲਤੀ ਕਰਨੀ, ਪਤਾ ਵੀ ਹੈ ਸਭ ਕੁਛ, ਅਤੇ ਦੂਸਰਾ ਹੁੰਦਾ ਕਿ ਅਣਜਾਣੇ ਵਿੱਚ ਗਲਤੀ ਹੋ ਜਾਣੀ, ਕਿਉਂਕਿ ਗਿਆਨ ਨਹੀਂ ਹੈ, ਉਹ ਗਲਤੀ ਨੂੰ ਮਾਲਕ ਮਾਫ ਕਰ ਦਿੰਦਾ। ਪਰ ਜੋ ਅਸੀਂ ਜਾਣ ਬੁੱਝ ਕੇ ਸਭ ਕੁਛ ਜਾਣਦੇ ਹੋਏ ਗਲਤੀਆਂ ਕਰਦੇ ਹਾਂ, ਉਹ ਗਲਤੀਆਂ ਕਦੇ ਵੀ ਫਿਰ ਬਖਸ਼ੀਆਂ ਨਹੀਂ ਜਾਂਦੀਆਂ। ਸੋ ਪਰਮਾਤਮਾ ਬਖਸ਼ਦਾ ਹੈ ਉਹਨਾਂ ਨੂੰ ਜਿਨ੍ਹਾਂ ਦਾ ਮਨ ਸਾਫ਼ ਹੈ ਅਤੇ ਉਹ ਚੰਗੇ ਰਾਹ 'ਤੇ ਪੈਣਾ ਚਾਹੁੰਦੇ ਆ, ਗਲਤੀਆਂ ਨੂੰ ਬਖਸ਼ਾਉਣਾ ਚਾਹੁੰਦੇ ਆ, ਉਹਨਾਂ ਨੂੰ ਬਖਸ਼ ਦਿੰਦਾ ਹੈ। ਸੋ ਹੁਣ ਇੱਥੇ ਇਹ ਹੀ ਕਵਾਂਗੇ ਕਿ ਦੂਸਰਿਆਂ ਦੀ ਟੈਨਸ਼ਨ ਲੈ ਕੇ ਤੁਸੀਂ ਆਪਣੀ ਜ਼ਿੰਦਗੀ ਨਾ ਖਰਾਬ ਕਰੋ, ਆਪ ਚੰਗਾ ਕਰਮ ਕਰਦੇ ਜਾਓ, ਮਾਲਕ ਨੇ ਚਾਹਿਆ ਤਾਂ ਸਭ ਕੁਛ ਹੀ ਸਹੀ ਹੋ ਜਾਂਦਾ ਆ। ਤੁਸੀਂ ਆਪਣੇ ਵੱਲੋਂ ਅਰਦਾਸ ਬੇਨਤੀ ਜੋ ਕਰਦੇ ਹੋ ਕਰਦੇ ਜਾਓ। ਬਾਕੀ ਜੇ ਕਹੋ ਕਿ ਅਸੀਂ ਹੀ ਸਾਰਾ ਕੁਛ ਇਹਨਾਂ ਦਾ ਭਾਰ ਚੱਕ ਲਵਾਂਗੇ, ਸਾਰਾ ਕੁਛ ਅਸੀਂ ਮੂਹਰੇ ਹੋ ਕੇ ਕਰਾਂਗੇ, ਇਸ ਤਰ੍ਹਾਂ ਨਹੀਂ ਹੁੰਦਾ। ਫਿਰ ਖੁਦ ਦੀ ਜ਼ਿੰਦਗੀ ਵਿੱਚ ਵੀ ਦੁੱਖ ਆਉਂਦੇ ਜਾਂਦੇ ਰਹਿੰਦੇ ਆ। ਸੋ ਆਪੋ ਆਪਣਾ ਭਾਰ ਹਰ ਇੱਕ ਨੂੰ ਚੱਕਣਾ ਚਾਹੀਦਾ। ਜਦ ਅਸੀਂ ਆਪਣੀ ਭੁੱਖ ਲਈ ਆਪ ਆਪਣੇ ਪੇਟ ਭਰਨ ਲਈ ਰੋਟੀ ਖਾਂਦੇ ਹਾਂ, ਇਸੇ ਤਰ੍ਹਾਂ ਆਪੋ ਆਪਣਾ ਭਾਰ ਵੀ ਹਰ ਇੱਕ ਨੂੰ ਚੱਕਣਾ ਚਾਹੀਦਾ ਆ। ਸੋ ਹਰ ਇੱਕ ਨੂੰ ਪਰਮਾਤਮਾ ਨੇ ਇੱਕ ਜਿਹਾ ਬਣਾਇਆ ਹੈ, ਬੋਲ ਸਕਦੇ, ਸੁਣ ਸਕਦੇ ਆ, ਚੰਗੇ ਕਰਮ ਕਰ ਸਕਦੇ, ਹੱਥ ਪੈਰ ਦਿੱਤੇ ਹੋਏ ਆ ਕੰਮ ਕਾਰ ਕਰਨ ਨੂੰ, ਤਾਂ ਫਿਰ ਦੂਸਰਿਆਂ 'ਤੇ ਬੋਝ ਬਣਨਾ ਕਿਉਂ? ਸੋ ਜਿਹਦੇ ਮਾੜੇ ਗੁਨਾਹ ਕੀਤੇ ਆ, ਉਹਨਾਂ ਨੂੰ ਉਹਨਾਂ ਦੇ ਗੁਨਾਹਾਂ ਦੀ ਸਜ਼ਾ ਉਹ ਮਾਲਕ ਨੇ ਫਿਰ ਦੇਣੀ ਹੀ ਦੇਣੀ ਹੈ, ਜਿਹੜਾ ਅੱਜ ਸਮਾਂ ਰਹਿੰਦੇ ਹੀ ਸੁਧਰ ਨਹੀਂ ਰਿਹਾ। ਸੋ ਬਾਕੀ ਇੱਥੇ ਇਹੀ ਕਵਾਂਗੇ ਕਿ ਇੰਨਾ ਕੁ ਕੋਸ਼ਿਸ਼ ਕਰਿਆ ਕਰੋ, ਜੇਕਰ ਘਰ ਵਿੱਚ ਕੋਈ ਤੁਹਾਡੀ ਗੱਲ ਮੰਨਦਾ ਹੈ, ਗਲਤੀਆਂ ਵੀ ਕਰ ਰਿਹਾ ਹੈ, ਤੇ ਚੰਗੀ ਗੱਲ ਸੁਣਾਉਣ ਦੀ ਕੋਸ਼ਿਸ਼ ਕਰਿਆ ਕਰੋ, ਸਤਸੰਗ ਸੁਣਾਓ, ਜਿਹਦੇ ਨਾਲ ਮਨ ਨੂੰ ਥੋੜ੍ਹਾ ਬਹੁਤ ਚੈਨ ਆ ਸਕੇ, ਮਨ ਬਦਲਣ 'ਤੇ ਮਜਬੂਰ ਹੋ ਜਾਵੇ। ਜਦੋਂ ਅਸੀਂ ਗਲਤੀਆਂ ਕਰਦੇ ਹਾਂ, ਜੇਕਰ ਸੁਧਰਨਾ ਚਾਹੁੰਦੇ, ਉੱਥੇ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿਓ ਕਿ ਹਰ ਰੋਜ਼ ਸਤਸੰਗ ਸੁਣੋ। ਸੋ ਕਿਸੇ ਦਾ ਵੀ ਸੁਣੋ, ਪਰ ਸੁਣੋ ਜ਼ਰੂਰ। ਜਦੋਂ ਚੰਗੇ ਵਿਚਾਰ ਸੁਣਨੇ ਸ਼ੁਰੂ ਕਰੋਗੇ, ਪਤਾ ਨਹੀਂ ਕਦ ਕਿਹੜੀ ਗੱਲ ਮਨ ਨੂੰ ਲੱਗ ਜਾਵੇ ਅਤੇ ਮਨ ਬਦਲ ਜਾਵੇ। ਸੋ ਸਤਸੰਗ ਰਾਹੀਂ ਹੀ ਅਸੀਂ ਆਪਣੀ ਜ਼ਿੰਦਗੀ ਨੂੰ ਬਦਲ ਸਕਦੇ ਹਾਂ, ਕਿਉਂਕਿ ਉਹਨਾਂ 'ਚੋਂ ਹੀ ਕੋਈ ਨਾ ਕੋਈ ਗੱਲ ਇਹੋ ਜਿਹੀ ਹੁੰਦੀ ਹੈ ਜੋ ਮਨ ਨੂੰ ਲੱਗ ਜਾਂਦੀ ਹੈ ਅਤੇ ਇਨਸਾਨ ਬਦਲਣ 'ਤੇ ਮਜਬੂਰ ਹੋ ਜਾਂਦਾ ਹੈ ਕਿ ਮੈਂ ਇਹ ਰਸਤਾ ਛੱਡਣਾ ਆ, ਮੇਰੇ ਲਈ ਸਹੀ ਨਹੀਂ। ਸੋ ਜਦੋਂ ਅਸੀਂ ਇਹੀ ਇੱਕ ਕਰਮ ਕਰਨਾ ਸ਼ੁਰੂ ਕਰ ਦੂੰਗੇ, ਇਹਦੇ ਨਾਲ ਜ਼ਿੰਦਗੀ ਵਿੱਚ ਬਹੁਤ ਫਰਕ ਆਉਂਦਾ ਹੈ ਜੀ। ਸੋ ਇੱਕ ਇਨਸਾਨ ਜੋ ਸਭ ਕੁਛ ਜਾਣਦੇ ਹੋਏ ਵੀ ਆਕੜ ਦਿਖਾ ਰਿਹਾ, ਪਰ ਉਹਨੂੰ ਮਾਫੀ ਕਦੇ ਵੀ ਨਹੀਂ ਮਿਲਣੀ, ਕਿਉਂਕਿ ਇੱਥੇ ਅਸੀਂ ਆਕੜ ਦਿਖਾ ਸਕਦੇ ਹਾਂ, ਉਸ ਦਰਗਾਹ ਵਿੱਚ ਆਕੜ ਨਹੀਂ ਚੱਲਣੀ, ਉੱਥੇ ਜਾ ਕੇ ਝੁਕਣਾ ਹੀ ਪੈਣਾ ਆ। ਪਰ ਜੋ ਅਸੀਂ ਗਲਤੀਆਂ ਕਰ ਲੈਂਦੇ, ਫਿਰ ਵਕਤ ਬਹੁਤ ਅੱਗੇ ਲੰਘ ਜਾਂਦਾ ਆ, ਪਰ ਫਿਰ ਬਖਸ਼ਿਆ ਨਹੀਂ ਜਾਂਦਾ ਇਨਸਾਨ ਉਹ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰ ਲਈਏ ਜੀ, ਵੀਡੀਓ ਲੰਬੀ ਹੋਈ ਜਾ ਰਹੀ ਆ। ਸੋ ਹੁਣ ਜੋ ਪੰਦਰਾਂ ਦਿਨ ਮੂਹਰੇ ਚੱਲਣੇ ਹੈ, ਸਰਾਧ ਚੱਲਣੇ ਆ, ਉਸ ਦਿਨ 'ਤੇ ਕੁਝ ਕਰਮ ਜ਼ਰੂਰ ਕਰਨੇ ਹੈ। ਸੋ ਕਿਹੜੇ ਕਰਮ ਕਰਨ ਦੇ ਨਾਲ ਕੀ ਫਰਕ ਪੈਂਦਾ ਹੈ, ਇਹਦੇ ਬਾਰੇ ਵੀ ਗੱਲ ਕਰਦੇ ਹਾਂ। ਸੋ ਪਹਿਲਾਂ ਤਾਂ ਇੱਥੇ ਇਹ ਗੱਲ ਕਲੀਅਰ ਕਰ ਦਈਏ, ਜਿਹੜੇ ਸਰਾਧ ਕਰਦੇ ਆ, ਖਾਸ ਕਰਕੇ ਉਹ ਇਨਸਾਨ ਜਿਨ੍ਹਾਂ ਨੇ ਜੀਂਦੇ ਜੀ ਤਾਂ ਮਾਪਿਆਂ ਨੂੰ ਪੁੱਛਿਆ ਨਹੀਂ, ਪਰ ਮੁੱਕਣ ਤੋਂ ਬਾਅਦ ਸਰਾਧ ਕਰਨ ਬਹਿ ਜਾਂਦੇ ਆ, ਉਹ ਸਰਾਧ ਕੀਤਿਆਂ ਦਾ ਕੀ ਫਾਇਦਾ ਜਦ ਅਸੀਂ ਜਿਉਂਦੇ ਨੂੰ ਪਾਣੀ ਦਾ ਘੁੱਟ ਨਹੀਂ ਪੁੱਛਦੇ। ਸੋ ਜੇਕਰ ਅਸੀਂ ਅੱਜ ਉਹ ਜਿਉ ਰਹੇ ਆ, ਜੇ ਗਲਤ ਵੀ ਹੈ ਉਹ ਇਨਸਾਨ, ਪਰ ਉਹ ਮਾਪਾ ਹੈ। ਸੋ ਆਪਾਂ ਗਲਤੀ ਨੂੰ ਮਾਫ ਨਹੀਂ ਕਰਨਾ, ਕਿਉਂਕਿ ਉਹਨਾਂ ਨੇ ਸਾਡੀਆਂ ਪਤਾ ਨਹੀਂ ਕਿੰਨੀਆਂ ਕੁ ਗਲਤੀਆਂ ਮਾਫ ਕੀਤੀਆਂ। ਜੇ ਅਸੀਂ ਇੱਥੇ ਕਹੀਏ ਕਿ ਇਹ ਮਾਪਾ ਆ ਸਾਡਾ, ਇਹ ਗਲਤੀਆਂ ਕਰ ਰਿਹਾ ਆ, ਅਸੀਂ ਇਹਨਾਂ ਨੂੰ ਮਾਫ ਨਹੀਂ ਕਰਨਾ, ਇਹ ਉੱਦਾਂ ਨਹੀਂ ਹੈ, ਕਿਉਂਕਿ ਮਾਪੇ ਨੇ ਕਿੰਨੀਆਂ ਗਲਤੀਆਂ ਬਚਪਨ ਤੋਂ ਲੈ ਕੇ ਮਾਫ ਕੀਤੀਆਂ ਹੁੰਦੀਆਂ ਆ। ਇਹ ਅਸੀਂ ਉਦੋਂ ਸਮਝ ਪਾਉਂਦੇ ਜਦੋਂ ਖੁਦ ਮਾਪੇ ਬਣਦੇ ਹਾਂ। ਸੋ ਜਿਉਂਦਿਆਂ ਦੀ ਸੇਵਾ ਕਰ ਲਓ ਤਾਂ ਸਭ ਕੁਛ ਮਿਲ ਜਾਂਦਾ ਆ। ਜੇਕਰ ਜੀਂਦਿਆਂ ਦੀ ਅਸੀਂ ਕਦਰ ਨਹੀਂ ਕਰਨੀ, ਮੁੱਕਣ ਤੋਂ ਬਾਅਦ ਉਹਨਾਂ ਦੇ ਅਸੀਂ ਸਰਾਧ ਕਰਦੇ ਫਿਰਨਾ, ਇਹ ਸਰਾਧ ਕੀਤਿਆਂ ਦਾ ਕੋਈ ਫਾਇਦਾ ਨਹੀਂ, ਫਿਰ ਸਰਾਧ ਕਦੇ ਕਰਨਾ ਹੀ ਨਹੀਂ ਚਾਹੀਦਾ। ਸੋ ਇਹ ਨਹੀਂ ਦੇਖਣਾ ਹੈ ਕਿ ਉਹ ਸਹੀ ਨਹੀਂ ਸੀਗਾ, ਅਸੀਂ ਇਸ ਕਰਕੇ ਉਹਨਾਂ ਦੀ ਸੇਵਾ ਨਹੀਂ ਕੀਤੀ। ਸੋ ਕਿਉਂਕਿ ਜਦੋਂ ਜਿਸ ਤਰ੍ਹਾਂ ਉਮਰ ਬੀਤਦੀ ਜਾਂਦੀ ਆ, ਇਨਸਾਨ ਸਿਆਣਾ ਹੁੰਦਾ ਹੈ, ਬਜ਼ੁਰਗ ਹੋ ਜਾਂਦਾ ਹੈ ਅਤੇ ਉਹਦੀ ਸੋਚ ਬੱਚਿਆਂ ਵਰਗੀ ਹੋ ਜਾਂਦੀ, ਜਿੱਦ ਕਰਨ ਲੱਗ ਪੈਣੀ ਜਾਂ ਬੋਲੀ ਜਾਣਾ ਬਗੈਰ ਗੱਲੋਂ। ਸੋ ਉਹ ਉਹਨਾਂ ਦੀਆਂ ਮਜਬੂਰੀਆਂ ਹੁੰਦੀਆਂ ਹੈ, ਸੋ ਆਦਤਾਂ ਬਣ ਜਾਂਦੀਆਂ, ਕਿਉਂਕਿ ਉਮਰ ਦੇ ਹਿਸਾਬ ਨਾਲ ਮੱਤ ਉਹੋ ਜਿਹੀ ਨਹੀਂ ਰਹਿੰਦੀ।
ਸੋ ਇਹਨਾਂ ਗੱਲਾਂ ਨੂੰ ਇਗਨੋਰ ਕਰਕੇ ਉਹਨਾਂ ਨੂੰ ਰੋਟੀ ਪਾਣੀ ਜ਼ਰੂਰ ਪੁੱਛੋ ਜੇਕਰ ਅੱਜ ਤੁਹਾਡੇ ਕੋਲ ਤੁਹਾਡੇ ਮਾਪੇ ਹੈ, ਕਿਉਂਕਿ ਉਹਨਾਂ ਨੇ ਵੀ ਕਿਸੇ ਵਕਤ 'ਤੇ ਤੁਹਾਨੂੰ ਇਸੇ ਤਰ੍ਹਾਂ ਪਾਲਿਆ ਹੈ ਜਿਸ ਤਰ੍ਹਾਂ ਅੱਜ ਉਹ ਬਿਰਧ ਹੋ ਗਏ ਆ, ਬੱਚਿਆਂ ਵਾਂਗ ਕਰ ਰਹੇ ਆ। ਇਸ ਤਰ੍ਹਾਂ ਜਦੋਂ ਤੁਸੀਂ ਕਰਦੇ ਸੀ ਤਾਂ ਉਹਨਾਂ ਨੇ ਵੀ ਤੁਹਾਨੂੰ ਇਹਨਾਂ ਸਮੇਂ ਵਿੱਚ, ਇਹਨਾਂ ਹਾਲਾਤਾਂ ਵਿੱਚ ਇਕੱਲੇ ਨਹੀਂ ਛੱਡਿਆ, ਪਰ ਪਾਲਿਆ ਹੈ। ਸੋ ਮਾਪਾ ਬਹੁਤ ਤਰ੍ਹਾਂ ਦੇ ਪਾਪੜ ਵੇਲਦਾ ਔਲਾਦ ਨੂੰ ਸੁੱਖ ਦੇਣ ਲਈ, ਪਰ ਔਲਾਦ ਮਾਪਿਆਂ ਦਾ ਕਦੇ ਨਹੀਂ ਕਰ ਸਕਦੀ। ਮਾਪਾ ਬਣਦਾ ਹੈ ਜਦੋਂ ਇਨਸਾਨ ਤਾਂ ਫਿਰ ਹੀ ਇਹਨਾਂ ਗੱਲਾਂ ਨੂੰ ਸਮਝ ਸਕਦਾ ਆ। ਪਰ ਜੋ ਅੱਜ ਆਪਣੇ ਮਾਪਿਆਂ ਨਾਲ ਮਾੜਾ ਕਰ ਰਹੇ ਆ, ਪਰ ਉਹ ਇੱਕ ਗੱਲ ਯਾਦ ਜ਼ਰੂਰ ਰੱਖਣਾ, ਮੁੜ ਕੇ ਸਮਾਂ ਕਦੇ ਨਾ ਕਦੇ ਘੁੰਮ ਕੇ ਆਉਣਾ ਜ਼ਰੂਰ ਆ ਖੁਦ ਇਨਸਾਨ 'ਤੇ, ਜਿਹੜਾ ਇਨਸਾਨ ਇਹੋ ਜਿਹੇ ਕਰਮ ਕਰਨ ਲੱਗ ਪੈਂਦਾ ਆ। ਸੋ ਹੁਣ ਆਪਾਂ ਇੱਥੇ ਗੱਲ ਕਰੀਏ ਕਿ ਜਿਨ੍ਹਾਂ ਨੇ ਚੰਗਾ ਵੀ ਕੀਤਾ ਹੋਇਆ ਆ, ਸੇਵਾ ਵੀ ਕੀਤੀ ਹੋਈ ਆ, ਤੇ ਉੱਥੇ ਸਾਨੂੰ ਕੀ ਕਰਮ ਕਰਨਾ ਚਾਹੀਦਾ ਹੈ। ਸੋ ਉੱਥੇ ਕੀ ਕਰਨਾ ਆ ਕਿ ਸਰਾਧ ਦੀ ਰੋਟੀ ਆਪਾਂ ਸਭ ਜਾਣਦੇ ਆ ਕਿਸ ਤਰ੍ਹਾਂ ਨਾਲ ਕਈਆਂ ਦੇ ਕਿਸੇ ਢੰਗ ਦੇ ਨਾਲ ਸਰਾਧ ਖਿਲਾਇਆ ਜਾਂਦਾ, ਕਈਆਂ ਦੇ ਕੁਝ ਸਰਾਧ ਦੇ ਵਿੱਚ ਖਿਲਾਇਆ ਜਾਂਦਾ ਹੈ। ਉਹ ਤੁਹਾਡੇ ਆਪੋ ਆਪਣੇ ਜੋ ਵੀ ਹਿਸਾਬ ਚੱਲ ਰਿਹਾ ਆ, ਗੱਦੀ ਗੋਤ ਦੇ ਵਿੱਚ ਜੋ ਵੀ ਚੀਜ਼ ਬਣਾਉਂਦੇ ਹੋ ਉਸੇ ਤਰੀਕੇ ਨਾਲ ਤੁਸੀਂ ਖਿਲਾਉਣਾ ਆ। ਅਤੇ ਇਹਦਾ ਹੁਣ ਅਰਥ ਮਤਲਬ ਕੀ ਬਣਦਾ ਹੈ ਜੋ ਅਸੀਂ ਸਰਾਧ ਖਿਲਾਉਂਦੇ ਹਾਂ? ਸੋ ਸਰਾਧ ਖਿਲਾਉਣ ਨਾਲ ਕੀ ਹੁੰਦਾ ਹੈ, ਜੇਕਰ ਸਾਡੇ ਬਜ਼ੁਰਗਾਂ ਨੇ ਕੋਈ ਨਾਮ ਨਹੀਂ ਸਿਮਰਿਆ ਹੋਇਆ, ਗੁਰ ਧਾਰਨਾ ਨਹੀਂ ਕੀਤੀ ਸੀ, ਉਹਨਾਂ ਲਈ ਇਹ ਇੱਕ ਕਰਮ ਫਿਰ ਜ਼ਰੂਰ ਕਰਨਾ ਚਾਹੀਦਾ, ਉਹਨਾਂ ਦੇ ਨਾਮ 'ਤੇ ਦਾਨ ਪੁੰਨ ਜ਼ਰੂਰ ਕਰੋ। ਜਦੋਂ ਤੁਸੀਂ ਜਿੱਦਾਂ ਜਿੱਦਾਂ ਉਹਨਾਂ ਦੇ ਨਾਮ 'ਤੇ ਦਾਨ ਪੁੰਨ ਕਰੋਗੇ, ਉਹ ਦਾਨ ਪੁੰਨ ਕੀਤਾ ਆ ਉਹਨਾਂ ਦੇ ਅੱਗੇ ਆਵੇਗਾ। ਸੋ ਜੋ ਉਹਨਾਂ ਤੋਂ ਗਲਤੀਆਂ ਭੁੱਲਾਂ ਹੋਈਆਂ, ਗੁਰ ਧਾਰਨਾ ਨਹੀਂ ਕੀਤੀ, ਨਾਮ ਨਹੀਂ ਸਿਮਰਿਆ ਗਿਆ, ਉਹ ਤੁਹਾਡਾ ਕੀਤਾ ਹੋਇਆ ਦਾਨ ਪੁੰਨ ਉਹਨਾਂ ਦੀ ਗਵਾਹੀ ਭਰੇਗਾ ਮਾਲਕ ਅੱਗੇ।
ਤਾਂ ਫਿਰ ਉਹ ਜੰਮਣ ਮਰਨ ਤੋਂ ਰਹਿਤ ਹੋ ਜਾਂਦੇ ਆ। ਜਦੋਂ ਉਹਨਾਂ ਦੀ ਯਾਦ ਵਿੱਚ ਅਸੀਂ ਦਾਨ ਪੁੰਨ ਕਰਦੇ ਹਾਂ ਤਾਂ ਫਿਰ ਮਾਲਕ ਦੇਖਦਾ ਹੈ ਅਤੇ ਜੋ ਦਾਨ ਪੁੰਨ ਕੀਤਾ ਹੋਇਆ ਉਹਨਾਂ ਦੀ ਇੱਕ ਗਵਾਹੀ ਬਣਦਾ ਹੈ ਕਿ ਇਹਨਾਂ ਨੂੰ ਯਾਦ ਕੀਤਾ ਜਾ ਰਿਹਾ ਆ, ਇਹਨਾਂ ਦੇ ਨਾਮ 'ਤੇ ਦਾਨ ਪੁੰਨ ਕੀਤਾ ਜਾ ਰਿਹਾ। ਸੋ ਜੋ ਅਸੀਂ ਚੰਗਾ ਕਰਮ ਕਹਿੰਦੇ ਕਿ ਦਾਨ ਪੁੰਨ ਕਰੋ, ਦਾਨ ਪੁੰਨ ਕੀਤਾ ਅੱਗੇ ਆਉਂਦਾ। ਸੋ ਜੋ ਅਸੀਂ ਉਹਨਾਂ ਦੇ ਨਾਮ 'ਤੇ ਦਾਨ ਪੁੰਨ ਕਰ ਰਹੇ ਹਾਂ, ਉਹ ਉਹਨਾਂ ਦੇ ਅੱਗੇ ਆ ਰਿਹਾ ਆ। ਉਹ ਦਾਨ ਪੁੰਨ ਦੀ ਵਜ੍ਹਾ ਨਾਲ ਉਹ ਘੇਰੇ ਚੋਂ ਨਿਕਲਦੇ ਜਾ ਰਹੇ ਆ ਅਤੇ ਮੁਕਤ ਹੋ ਸਕਦੇ ਆ, ਪਾਰ ਲੱਗ ਸਕਦੇ ਆ। ਸੋ ਚੁਰਾਸੀ ਦੇ ਗੇੜ 'ਚੋਂ ਇਹ ਤੁਹਾਡੇ ਕੀਤੇ ਹੋਏ ਕਰਮ ਉਹਨਾਂ ਨੂੰ ਕੱਢ ਸਕਦੇ ਆ।
ਇਹ ਜੋ ਦਿਨ ਚੱਲਣੇ ਆ, ਇਹਨਾਂ ਦੇ ਵਿੱਚ ਤਾਂ ਹਰ ਇੱਕ ਨੇ ਇਹ ਕਰਮ ਕਰਨਾ ਆ। ਸੋ ਯਾਦ ਰੱਖਣਾ, ਇਹਨਾਂ ਦਾ ਮਤਲਬ ਇਹ ਹੁੰਦਾ ਹੈ, ਇਸ ਕਰਕੇ ਸ਼ਰਧਾ ਦੇ ਨਾਲ ਕਰਮ ਇਹ ਜ਼ਰੂਰ ਕਰੋ। ਜੋ ਤੁਸੀਂ ਅੱਜ ਇਹ ਕਰਮ ਕਰੋਗੇ, ਤੁਹਾਨੂੰ ਤੁਹਾਡੇ ਬੱਚੇ ਦੇਖ ਕੇ ਫਿਰ ਗਾਂਹ ਉਹ ਵੀ ਯਾਦ ਰੱਖਣਗੇ ਕਿ ਇਹ ਕਰਮ ਕਿਸ ਹਿਸਾਬ ਨਾਲ ਕੀਤੇ ਜਾਂਦੇ ਅਤੇ ਕਿਉਂ ਕੀਤੇ ਜਾਂਦੇ ਆ। ਸੋ ਆਪਣੇ ਬੱਚਿਆਂ ਨੂੰ ਵੀ ਇਹਨਾਂ ਗੱਲਾਂ ਦੀ ਜਾਣਕਾਰੀ ਜ਼ਰੂਰ ਦੇਣੀ ਚਾਹੀਦੀ ਹੈ।
ਸੋ ਜਿਨ੍ਹਾਂ ਨੇ ਇੱਥੇ ਤੱਕ ਇਹ ਵੀਡੀਓ ਸੁਣ ਲਈ ਆ, ਉਹ ਸ਼ੇਅਰ ਜ਼ਰੂਰ ਕਰਨ ਜੀ। ਸੋ ਜਿਨ੍ਹਾਂ ਜਿਨ੍ਹਾਂ ਨੇ ਵੀਡੀਓ ਸ਼ੇਅਰ ਕੀਤੀ ਆ, ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੀ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਜੈ ਪੀਰਾਂ।